ਜਿਹੜੀ ਮੰਡੀ ਤਾਂ ਬੰਦ ਹੈ, ਤੁਸੀਂ ਯਾਰ ਖਰੀਦ ਰਹੇ, ਕਿੱਥੋਂ ਖਰੀਦਿਆ ਹੈ?
ਇੱਥੋਂ ਹੀ ਖਰੀਦੇ ਬਾਈ।
ਮਿਲ ਰਿਹਾ?
ਕੰਧ ਤੋਂ ਦੀ ਕਿਉਂ ਚੱਕਿਆ?
ਕੰਧ ਤੇ ਮੰਡੀ ਬੰਦ ਤਾਂ ਕਰਕੇ।
ਤਾਂ ਕਰਕੇ ਦਿੱਤਾ।
ਪਹਿਲਾਂ ਤਾਂ ਨਹੀਂ ਕਦੇ ਕੰਧ ਤੋਂ ਖਰੀਦਿਆ?
ਨਹੀਂ।
ਕੀ ਨਾਮ ਹੈ ਤੁਹਾਡਾ?
ਬਹਾਦਰ ਸਿੰਘ ਜੀ।
ਕਾਹਦਾ ਕੰਮ ਕਰਦੇ ਹੋ?
ਮੈਂ ਆਟੋ ਚਲਾਉਣਾ ਜੀ।
ਆਟੋ ਚਲਾਉਣਾ?
ਹਾਂਜੀ।
ਤੇ ਹੋਲਸੇਲ ਮੰਡੀ ਤਾਂ ਅੱਜ ਬੰਦ ਆ, ਤੁਸੀਂ ਕਿਵੇਂ ਖੜੇ ਹੋ?
ਇਹ ਜੀ ਬਸ ਇਹ ਦੋ ਨੰਬਰ 'ਚ ਵਿਕੀ ਜਾਂਦਾ ਸੌਦਾ ਜੀ।
ਦੋ ਨੰਬਰ ਚ ਵਿਕੀ ਜਾਂਦਾ?
ਹਾਂ, ਇਹ ਹੁਣ ਮੰਡੀ ਬੰਦ ਕਰਕੇ ਵੀ ਤਾਂ ਵੀ ਸੌਦਾ ਵਿਕੀ ਜਾਂਦਾ ਇਹਨਾਂ ਦਾ।
ਗੇਟ ਤਾਂ ਬੰਦ ਆ, ਫਿਰ ਕਿੱਥੋਂ ਦੀ ਵੇਚਦੇ ਆ?
ਆਹ ਦੇਖੋ, ਉੱਪਰ ਹੀ ਸਪਲਾਈ ਕਰੀ ਜਾਂਦੇ ਆ।
ਕੰਧਾਂ ਤੋਂ ਦੀ?
ਕੰਧਾਂ ਉੱਪਰ ਦੀ, ਗਰੇਲਾਂ ਉੱਪਰ ਦੀ ਸਪਲਾਈ ਕਰੀ ਜਾਂਦੇ ਆ ਸਾਰਾ ਮਾਲ।
ਲੱਗਦਾ ਫਿਰ ਲੋਕਾਂ ਨੂੰ ਮਹਿੰਗੀ ਸਬਜ਼ੀ ਖਰੀਦਣੀ ਪੈਂਦੀ ਆ।
ਹਾਂ, ਇਹ ਫਿਰ ਹੁਣ ਲੁੱਟ ਖੋਹ ਵਾਲਾ ਕੰਮ ਹੀ ਹੈ ਜੀ। ਹੁਣ ਜਿਹੜੇ ਭਾਵੇਂ ਦਸ ਰੁਪਏ ਕਿਲੋ ਵਾਲੀ ਚੀਜ਼ ਭਾਵੇਂ ਪੱਚੀ ਤੀਹ ਰੁਪਏ ਵੇਚੀ ਜਾਂਦੇ ਆ।
ਅੱਜ ਉਹ ਹੜਤਾਲ ਕੀਤੀ ਹੋਈ ਹੈ।
ਹੜਤਾਲ ਨਹੀਂ, ਆਰਤੀਆ ਮਰ ਗਿਆ ਇਹਨਾਂ ਦਾ, ਆਰਤੀਆਂ ਦਾ ਭੋਗ ਹੈ।
ਉਹਦੇ ਕਰਕੇ।
ਹਾਂ।
ਨਾਮ ਆ ਬਾਈ?
ਕਿਲੀ ਤੋਂ ਆਏ ਜੀ।
ਅਹ ਕੀ ਨਾਮ ਆ ਬਾਈ ਜੀ?
ਕਿਲੀ ਅਜੈਬ ਸਿੰਘ ਜੀ।
ਅਹ ਕਿੱਥੋਂ ਆਏ ਹੋ?
ਕਿਲੀ ਨਾਥ ਸਿੰਘ ਜੀ।
ਅੱਛਾ, ਕੀ ਲੈਣਾ ਆਏ ਸੀ ਅੱਜ?
ਮੈਂ ਕੱਲ ਦੇ ਲਏ ਹੋਏ ਸੀ ਆ ਕਿੰਨੂ।
ਅੱਛਾ।
ਇਹ ਲੈਣਾ ਸੀ।
ਮਾਲਟਾ, ਮਾਲਟਾ।
ਮਾਲਟਾ।
ਨਹੀਂ, ਅੱਜ ਤਾਂ ਮੰਡੀ ਬੰਦ ਸੀ।
ਹਾਂਜੀ। ਕੱਲ ਦੀ ਮੋਟਰਸਾਈਕਲ ਤੇ ਜਾਂਦਾ ਨਹੀਂ, ਮਾਲ ਵੱਧ ਹੁੰਦਾ ਜੀ।
ਮੰਡੀ ਬੰਦ ਆ ਅੱਜ ਤਾਂ।
ਉਹ ਫਿਰ ਕੱਲ ਦੇ ਰੱਖੇ ਪਏ ਸੀਗੇ, ਮਹਾ ਚ ਲੈ ਜੀ।
ਨਹੀਂ, ਇਹਦਾ ਕੀ ਸਬੂਤ ਆ ਵੀ ਕੱਲ ਦੇ ਰੱਖਿਆ ਇਹਦਾ? ਸਬੂਤ
ਹਾਂਜੀ।
ਬਿੱਲ ਹੈ ਕੱਲ ਤੁਹਾਡੇ ਕੋਲ?
ਕੀ ਹੈ ਤੁਹਾਡੇ ਕੋਲ?
ਬਿੱਲ ਤਾਂ ਸਾਨੂੰ ਕੋਈ ਵੀ ਨਹੀਂ ਦਿੰਦਾ ਹੁੰਦਾ ਜੀ।
ਨਹੀਂ, ਫਿਰ ਇਹਦਾ ਪਤਾ ਕਿਵੇਂ ਲੱਗੂ ਵੀ ਕੱਲ ਦੇ ਆ ਤੇ ਅੱਜ ਲਏ ਆ, ਇਹਦਾ ਕਿਵੇਂ ਪਤਾ ਲੱਗੂ?
Daily। ਹੁਣ ਅਸੀਂ ਫੋਨ ਕਰ ਦਿੰਦੇ ਆ ਜੀ ਕੱਲ ਨੂੰ ਮੰਨ ਲਾ।
ਨਹੀਂ ਨਹੀਂ, ਲੋਕਾਂ ਨੂੰ ਜਾਂ ਸਾਨੂੰ ਕਿਵੇਂ ਪਤਾ ਲੱਗੂ ਵੀ ਇਹ ਕੱਲ ਦੇ ਆ ਤਾਂ ਅੱਜ ਖਰੀਦੇ ਆ ਤਾਂ?
ਹਾਂ, ਤੁਹਾਨੂੰ ਤਾਂ ਨਹੀਂ ਪਤਾ ਜੀ। ਹਾਂ, ਕੱਲ
ਨਹੀਂ, ਫਿਰ ਇਹ ਤਾਂ ਅਸੀਂ ਤੇ ਕਹਾਂਗੇ ਅੱਜ ਖਰੀਦੇ ਆ।
ਅੱਜ ਦੀ ਹੈ ਨਾ ਜੀ, ਹੁਣ ਮੌਕੇ ਤੇ ਖੜੇ ਹੋ ਤੁਸੀਂ।
ਕਿਵੇਂ?
ਹਾਂ।
ਹਾਂਜੀ।
ਮੌਕੇ ਤੇ ਖੜੇ ਹੋ, ਅੱਜ ਦੀ ਹੈ ਨਾ?
ਨਹੀਂ, ਆਹੋ ਆਹ ਤਾਂ ਫਿਰ ਅੱਜ
ਲੱਦੇ ਆ ਨੇ, ਮੇਰੇ ਸਾਹਮਣੇ ਲੱਦੇ ਆਉਂਦਾ ਡੇਲੀ।
ਨਾਮ ਕੀ ਹੈ ਤੁਹਾਡਾ?
विकास मिश्रा।
किसके पास काम करते हो?
विकास मिश्रा।
तो क्या काम करते हो?
आज छुट्टी पे है जी।
तो, तो दीवार के ऊपर से क्यों टपा रहे हैं?
नहीं, ये मंडी में आज चाय वाय पीना, छुट्टी पे है वैसे।
नहीं, जो दीवार के ऊपर की बेच रहे हैं?
दीवार पे तो बंदे टप रहे हैं, मैं भी खड़ा हूँ के लिए।
ਫਰੂਟ ਵੇਚਿਆ ਕਰ ਕਰੇਟ ਗਏ
फ्रूट में नहीं बेचा हूँ जी।
ਤੇਰੀ ਵੀਡੀਓ ਸਾਡੇ ਕੋਲੇ ਹੈਗੀ, ਤੁਸੀਂ ਝੂਠ ਬੋਲ ਰਹੇ ਹੋ।
नहीं, ये तो मैं खड़ा हूँ, बंदे आते जाते रहते, वही बंदे हैं जो डेली के आते जाते हैं।
आते जा- आते जाते दीवार के ऊपर की?
दीवार ही नहीं जब बंद रहती है, गेट बंद तो दीवार के ऊपर ही आ जाएंगे।
ਤੇ ਉੱਪਰ ਦੀ ਤਾਂ ਹੁੰਦੇ ਆ, ਤਾਂ ਫਰੂਟ ਚੱਕ ਕੇ ਲੈ ਜਾਂਦੇ ਆ।
फ्रूट चक्के वो उनका माल पड़ा था, कल कल ले गए उन चक्के।
अच्छा।
ਨਾ ਤਾਂ ਤੁਸੀਂ ਰਹੇ ਸੀਗੇ, ਸਾਡੀ ਵੀਡੀਓ।
हाँ। नहीं, थोड़ी सी कहा मदद कर दो तो मदद कर दिया थोड़ी सी।
जब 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 आड़तियों ने किया, मना किया अभी लेना, तो फिर क्यों
नहीं, मैं तो मंडी माल बेचने थोड़ी आया हूँ, वो तो मैं खड़े थे, वो मदद कर दी।
तो सारी लेबर इतनी क्या कर रही है?
लेबर सारी अपने अपने काम कर रहे हैं बाहर।
नहीं, अंदर मंडी में?
मंडी में मुझे को पता की कर रही है लेबर आगे।
ਮੇਰਾ ਨਾਮ ਅਸ਼ੋਕ ਕੁਮਾਰ ਹੈ ਜੀ।
ਅੱਛਾ, ਕਾਹਦਾ ਕੰਮ ਕਰਦੇ ਹੋ?
ਮੇਰਾ ਆੜ੍ਹਤ ਦਾ ਕੰਮ ਹੈ ਮੰਡੀ 'ਚ ਜੀ।
ਹੋਲਸੇਲ ਦਾ?
ਹੋਲਸੇਲ ਦਾ ਜੀ।
ਅੱਛਾ, ਅੱਜ ਕੀ ਕਾਰਨ ਹੋਇਆ ਜਿਹੜੀ ਮੰਡੀ ਬੰਦ ਕੀਤੀ?
ਆਪਣੇ ਇੱਕ ਆੜ੍ਹਤੀ ਐਸੋਸੀਏਸ਼ਨ ਵੱਲੋਂ ਅੱਜ ਮੰਡੀ ਅਨਾਉਂਸ ਕੀਤੀ ਹੋਈ ਸੀ ਬੰਦ ਦੀ, ਕਾਲ ਦਿੱਤੀ ਸੀ ਜੀ। ਉਹ ਆਪਣੇ ਆੜ੍ਹਤੀ ਡੈਥ ਹੋ ਗਈ ਸੀ ਕਿਸੇ ਦੀ, ਉਸ ਕਾਰਨ ਮੰਡੀ ਬੰਦ ਹੈ ਜੀ ਅੱਜ।
ਅੱਜ ਜਿਹੜੇ ਕੁਛ ਆੜ੍ਹਤੀ ਹੈ ਜਿਹੜੇ ਕੰਧਾਂ ਉੱਤੋਂ।
ਦੀ ਟਪਾ ਕੇ ਵੇਚੀ ਵੀ ਜਾਂਦੇ ਆ, ਕੀ ਕਾਰਨ ਆ ਉਹਦਾ? ਰੋਕ ਨਹੀਂ ਪਾਇਆ?
ਇਹਨਾਂ ਨੂੰ ਕਾਲ ਕੀਤੀ ਸੀ ਕੱਲ੍ਹ ਹੀ, ਸਭ ਨੂੰ ਮੈਸੇਜ ਭੇਜਿਆ ਜੀ ਵੀ ਆਪਾਂ ਕਿਸੇ ਨੇ ਸੌਦਾ ਨਹੀਂ ਵੇਚਣਾ, ਮੰਡੀ ਮੁਕੰਮਲ ਬੰਦ ਰੱਖਣੀ ਹੈ, ਵੀ ਜਿਹੜਾ ਕੋਈ ਸੌਦਾ ਵੇਚੂਗਾ ਉਹ ਤੇ ਕਾਰਵਾਈ ਕੀਤੀ ਜਾਊਗੀ, ਯੂਨੀਅਨ ਚੋਂ ਬਾਹਰ ਕੀਤਾ ਜਾਊਗਾ। ਪਰ ਨਹੀਂ, ਸ਼ਰਾਰਤੀ ਤੱਤ ਕੁਝ ਹੁੰਦੇ ਆ ਜੀ, ਨਹੀਂ ਹਟਦੇ।
ਇੱਕ ਇਹਦੇ ਬਾਰੇ ਕੋਈ ਮੀਡੀਆ 'ਤੇ ਕੋਈ ਪ੍ਰੈਸ ਕਾਨਫਰੰਸ ਕਰਕੇ ਲੋਕਾਂ ਨੂੰ ਵੀ ਜਾਣਕਾਰੀ ਦਿੱਤੀ ਗਈ ਵੀ ਭਾਈ ਜੇ ਕਿਸੇ ਨੇ ਖਰੀਦਣੀ ਆ ਪਹਿਲਾਂ ਖਰੀਦ?
ਤਕਰੀਬਨ ਜੀ ਜਿੰਨੇ ਵਪਾਰੀ ਮੰਡੀ ਚ ਆਉਂਦੇ ਆ ਮਾਲ ਲੈ ਕੇ, ਸਭ ਨੂੰ ਇਤਲਾਹ ਕੀਤੀ ਜਾਂਦੀ ਹੈ ਜੀ। ਜੇ ਕੋਈ ਅੱਧਾ ਰਹਿ ਜਾਂਦਾ, ਉਹ ਇੱਕ ਦੂਸਰੇ ਨੂੰ ਮੈਸੇਜ ਕਰ ਦਿੰਦੇ ਆ ਜੀ।
ਪਬਲਿਕ ਦੀ ਗੱਲ ਕਰਦੇ ਜੀ, ਪਬਲਿਕ ਨੂੰ ਕੋਈ ਸੁਨੇਹਾ ਪਹੁੰਚ।
ਪਬਲਿਕ ਨੂੰ ਨਹੀਂ ਸਮਝ।
ਪਬਲਿਕ ਨੂੰ ਕੋਈ ਮੈਸੇਜ ਨਹੀਂ ਕਨਵੇ ਹੋਇਆ ਜੀ, ਪਬਲਿਕ ਨੂੰ ਕੋਈ ਮੈਸੇਜ ਕਨਵੇ ਹੋਇਆ ਜੀ।
ਤੇ ਕੀ ਪੋਸਟ
ਅਹ ਕੁਲਵਿੰਦਰ ਸਿੰਘ ਜੀ, ਮੰਡੀ ਸੁਪਰਵਾਈਜ਼ਰ।
ਅੱਜ ਮੰਡੀ 'ਚ ਕੰਮ ਚੱਲ ਰਿਹਾ ਜੀ?
ਨਹੀਂ ਸਰ, ਇਹਨਾਂ ਨੇ ਮੰਡੀ ਯੂਨੀਅਨ ਲੈਵਲ ਤੇ ਬੰਦ ਕੀਤੀ ਹੋਈ ਹੈ ਜੀ। ਜੇ ਕੋਈ ਮਾਲ ਆਊ ਤਾਂ ਅਸੀਂ ਚੜਾਵਾਂਗੇ ਜੀ ਰਜਿਸਟਰ ਤੇ। ਜੇ ਕੋਈ ਮਾਲ ਆਉਂਦਾ ਤਾਂ ਅਸੀਂ ਸਾਡੇ ਕੋਲ ਨੋਟ ਹੋਊਗਾ ਜੀ।
ਜਿਹੜਾ ਅੱਜ ਇਹਨਾਂ ਵੱਲੋਂ ਮਾਲ ਵੇਚਿਆ ਜਾ ਰਿਹਾ, ਫਿਰ ਉਹਦਾ ਕਿਵੇਂ ਕੀਤਾ ਜਾ ਰਿਹਾ?
ਉਹਦੀ ਫੀਸ ਆਏਗੀ ਜੀ।
ਠੀਕ ਆਏਗੀ?
ਹਾਂਜੀ।
ਨਹੀਂ, ਫਿਰ ਕਿਵੇਂ ਪਤਾ ਲੱਗੇਗਾ ਉਹਨਾਂ ਨੂੰ ਕਿ ਦੁਬਾਰਾ ਤੋਂ ਉਹਦੀ ਵੇਚਦਾ ਗੇਟ ਬੰਦ
ਨਹੀਂ ਸਰ, ਉਹ ਸਾਡੇ ਕੋਲ ਨੋਟ ਹੁੰਦਾ ਨਾ ਜੀ, ਸਾਡੇ ਰਜਿਸਟਰ ਤੇ ਨੋਟ ਹੁੰਦਾ ਹੈ, ਜੋ ਕਿ ਆਊਗਾ। ਜਿਵੇਂ ਆਹ ਗੱਡੀਆਂ ਆਈਆਂ, ਕੋਈ ਗੱਡੀ ਆਈ ਹੈ ਜੀ, ਉਧਰ ਗੱਡੀ ਖੜੀ ਹੈ ਇੱਕ, ਇਹ ਅਸੀਂ ਨੋਟ ਕਰਾਂਗੇ ਨਾਲੇ ਉਹਨਾਂ ਨੂੰ।
ਦੀਵਾਰਾਂ ਦੇ ਉੱਪਰ ਦੀ ਆਪਾਂ ਇੱਕ ਨੰਬਰ ਦਾ ਕੰਮ ਕਿਵੇਂ ਕਹਿ ਸਕਦੇ ਹਾਂ, ਜਦੋਂ ਦੋ ਗੇਟ ਖੋਲ ਕੇ ਵੇਚਣ, ਜਿਹੜਾ ਵੇਚਣਾ ਦੀਵਾਰ ਦੇ ਉੱਪਰ ਦੀ ਵੇਚਿਆ?
ਨਹੀਂ, ਉਹ ਨਾ ਇਹ ਦੀਵਾਰ 'ਚ ਮੰਨਦਾ, ਉਹ ਇੱਕ ਮਤਲਬ ਅਮਰੂਦ ਲੈ ਕੇ ਆਇਆ ਸੀਗਾ ਇੱਕ ਬੰਦਾ, ਉਹ ਕਹਿੰਦਾ ਮੈਨੂੰ ਪਤਾ ਨਹੀਂ ਸੀ ਮੰਡੀ ਬੰਦ ਹੈ, ਉਹਨੇ ਇਸ ਕਰਕੇ ਬਾਹਰ ਲਾ ਲਿਆ। ਇਹਨਾਂ
ਨਹੀਂ ਨਹੀਂ,
ਨਹੀਂ, ਅੰਦਰੋਂ ਬਾਹਰ ਗਿਆ ਜੀ, ਅੰਦਰੋਂ ਬਾਹਰ ਜਾ
ਰਜਿਸਟਰ ਤੇ ਉਹ ਚ- ਚੜਾਇਆ ਹੋਇਆ ਹੈ।
ਖਰੀਦ ਕੇ ਲਗਾਏ। ਸਾਡੇ ਕੋਲ ਲੋਕਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਅਸੀਂ ਅੱਜ ਖਰੀਦਿਆ।
ਖਰੀਦ ਖਰੀਦ ਕੇ ਜਾ ਰਿਹਾ ਬਾਹਰ।
ਅੱਛਾ ਜੀ।
ਫਿਰ ਸਾਰੇ ਕਿਉਂ ਨਹੀਂ ਵੇਚਦੇ ਜੇ ਇੱਕ ਕਿਉਂ ਵੇਚ ਰਹੇ?
ਨਹੀਂ, ਇਹ ਤਾਂ ਫਿਰ ਇਹਨਾਂ ਯੂਨੀਅਨ ਲੈਵਲ ਤੇ ਗੱਲ ਕਰਨਾ ਹੀ ਵੀ ਇੱਕ ਬੰਦਾ ਬਾਹਰ ਕਿਉਂ ਯੂਨਿਟ ਤੋਂ। ਸਾਡੇ ਵੱਲੋਂ ਕੋਈ ਮੰਡੀ ਬੰਦ ਨਹੀਂ, ਸਾਡੇ ਵੱਲੋਂ ਮੰਡੀ ਨਹੀਂ ਬੰਦ ਜੀ। ਸਾਡੇ ਵੱਲੋਂ ਤਾਂ ਮੰਡੀ, ਹਾਂ, ਸਾਡੇ ਵੱਲੋਂ ਵੇਚ ਸਕਦੇ ਆ ਜੀ, ਸਾਡੇ ਵੱਲੋਂ ਕੋਈ ਨਹੀਂ, ਸਾਨੂੰ ਤਾਂ ਫੀਸ ਹੀ ਆਉਣੀ ਹੈ ਜੀ।
ਤੇ ਵੇਚ ਸਕਦੇ ਤੁਹਾਡੇ ਵੱਲੋਂ?
ਸਾਡੇ ਵੱਲੋਂ ਮੰਡੀ 'ਚ ਐਤਵਾਰ ਨੂੰ ਹੀ ਵੇਚ ਸਕਦਾ ਬੰਦਾ ਵੇਚਣਾ ਹੋਵੇ ਤਾਂ। ਇਹ ਆਪਦੇ ਲੈਵਲ ਤੇ ਬੰਦ ਕੀਤੀ ਇਹਨਾਂ ਨੇ, ਇਹ ਆਪਣੇ ਯੂਨੀਅਨ ਲੈਵਲ ਤੇ ਗੱਲ ਕਰਨਗੇ ਵੀ।